ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ।
ਆ ਸਵੇਰ ਦਾ ਟਾਈਮ ਹੀ Superseeder ਨਾਲ ਕਣਕ ਬਜਾਈ ਕਰ। ਆ ਇਦਾਂ ਦਾ ਪੂਸਾ ਗੁੱਜਰਾਂ ਨੂੰ ਚੁਕਾਇਆ ਸੀ। ਆ ਪੰਜਾ ਵੀ ਟਾਇਰ ਆ, ਪੂਰਾ ਬਾਰਾਂ ਐ ਵਧੀਆ ਆ। ਦੋ ਕੁ ਕਨਾਲਾਂ ਦੇ ਟਾਈਮ ਦਾ ਬਾਈ ਆਇਆ ਸੀ ਛੇ ਕੁ ਵਜੇ। ਵਧੀਆ ਚੱਲੀ ਜਾਂਦਾ, ਤੁਹਾਨੂੰ ਲਾਈਵ ਹੀ ਦਿਖਾਇਆ ਜਾ ਰਿਹਾ ਟਾਈਮ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਸਿੱਧਾ ਜਿਹਾ ਤਾਂ ਹੈਗਾ ਹੀ ਇਦਾਂ ਦਾ, ਵਧੀਆ ਚੱਲੀ ਜਾਂਦਾ। ਤੇ ਟਾਈਮ ਸਵੇਰ ਦਾ ਵਾ, ਹੁਣ ਸਾਢੇ ਛੇ ਹੋ ਚੱਲੇ ਆ। ਹਾਂ, ਛੇ ਵਜੇ ਬਾਈ ਸਾਜਰੇ ਆ ਗਏ। ਮਾੜੇ ਮੋਟੇ ਫੂਸ ਨੂੰ ਤਾਂ ਨਹੀਂ ਸਿਆਣਦਾ ਤੇ ਵਧੀਆ ਚੱਲੀ ਜਾਂਦਾ ਵਾ। ਟਰੈਕਟਰ ਨੂੰ ਕੋਈ ਪਰਵਾਹ ਨਹੀਂ, ਝੋਟਾ ਪੈਂਹਠ ਪਾਵਰ ਦਾ ਛਪੰਜਾ ਵੀਹ ਮੇਰੇ ਵੀਰੋ। ਇੱਕ ਆਪਣਾ ਬੇਲੀ ਆ, ਉਹਨੇ ਲਿਆਂਦਾ ਆਪਣਾ, ਉਹ ਤੋਂ ਪਹਿਲਾਂ ਪੰਜ ਸੌ ਪਚਵੰਜਾ ਅਰਜਨ, ਉਹਦੇ ਨਾਲ ਛਪੰਜਾ ਜ਼ੀਰੋ ਪੰਜ ਲਿਆਂਦਾ ਫੋਰ ਬਾਈ ਫੋਰ। ਕੱਲ੍ਹ ਲੈ ਗਿਆ ਬਾਈ, ਕੱਲ੍ਹ ਗਏ ਹੋਏ ਸੀ, ਵਲੌਗ ਸ਼ੂਟ ਕਰਿਆ ਪਿਆ ਕਰਿਆ ਗਿਆ। ਇਸ ਵੇਲੇ ਥੋੜ੍ਹਾ ਜਿਹਾ ਪਿੱਛੇ ਧਿਆਨ ਰੱਖਣਾ ਪੈਂਦਾ ਕਿਉਂਕਿ ਗਿੱਲ ਜੀ ਹੁੰਦੀ ਨਾ, ਜਿਹੜੀ ਨਾਲੀ ਨੂਲੀ ਨਾ ਕੋਈ ਠੋਕ ਹੋਵੇ ਹਨਾ, ਤਦ ਕਰਕੇ ਆ। ਓਏ ਓ ਸ਼ਾਂਪੂ, ਹੁਣ ਠੀਕ ਆ, ਹੁਣ ਨਹੀਂ ਠੋਕ ਹੁੰਦੀ ਨਾ। ਦੋ ਕੁ ਗੇੜਿਆਂ 'ਚ ਹੁੰਦੀ ਹੁੰਦੀ, ਨਾਲੀ ਚੈੱਕ ਕਰ ਲਿਆ ਕਰੋ। ਇਹਦਾ ਇਹੀ ਸਿਸਟਮ ਕਲਾ ਠੱਪ। ਓਏ ਆ ਇਹਦੀਆਂ ਤਵੀਆਂ ਤਿੰਨ, ਨੌ, ਇਹ ਬਾਰਾਂ ਵਾਲਾ। ਉਹ ਹੁਣ ਨਹੀਂ ਓਏ, ਹੁਣ ਨਹੀਂ ਹੁੰਦੀਆਂ ਚੋਕ, ਹੁਣ ਨਹੀਂ ਹੁੰਦੀਆਂ। ਸਵੇਰੇ ਸਵੇਰੇ ਦੇਖ ਲਓ ਧੁੰਦ ਪਈ ਹੈ, ਸੂਰਜ ਨਿਕਲਣ ਦਾ ਕੋਈ ਨਾਮ ਨਿਸ਼ਾਨ ਹੀ ਨਹੀਂ ਸਾਲਾ। ਅੱਜ ਪਈ ਆ, ਪਹਿਲਾਂ ਤਾਂ ਘੱਟ ਹੀ ਪੈਂਦੀ ਹੈਂ। ਚਲੋ ਮੈਂ ਕਿਹਾ ਬੀਜ ਇਹ ਮੀਂਹ ਵਾਲੀ ਸੀ, ਗਿੱਲ ਪੂਰੀ ਆ ਤੇ ਇਹ ਵਧੀਆ ਬਣ ਜਾਊ ਹੁਣ। ਚੱਲੀ ਜਾਂਦਾ Superseeder ਘੈਂਟ ਆ।
ਬਾਈ ਜਿੱਦਾਂ ਕਈ ਅੱਗ ਲਾਉਂਦੇ ਆ, ਉਹਦੇ ਮਾਮਲੇ 'ਚ ਵੀ ਅਸੀਂ ਗਏ ਸੀ ਡੀਸੀ ਦਫ਼ਤਰ, ਤੇ ਡੀਸੀ ਸਾਹਿਬ ਨੂੰ ਲੋਕਾਂ ਨੇ ਡਿਮਾਂਡ ਕਰੀ ਸੀ ਵੀ ਜਿੱਦਾਂ ਜਿੱਦਾਂ ਕਈਆਂ ਦੇ ਤਿੰਨ ਚਾਰ ਪਿੰਡ ਇਕੱਠੇ ਹੁੰਦੇ, ਵਿੱਚ ਵਿੱਚ ਦੇ ਹੁੰਦੇ ਨਾ, ਮੰਨ ਲਓ ਕਿ ਕਿਲੋਮੀਟਰ ਦੇ ਏਰੀਏ 'ਚ ਹੋਣ, ਰੇਡੀਅਸ 'ਚ ਹੋਣ, ਕਿਲੋ ਦੋ ਕਿਲੋਮੀਟਰ। ਉਹਨਾਂ ਨੇ ਕਿਹਾ ਸੀ ਕਿ ਵੀ ਤੁਸੀਂ ਸਾਨੂੰ ਚਾਰ ਬੇਲਰ ਦੇ ਦਿਓ ਤੇ ਤੇ ਸਾਈਂ ਸਾਰ ਲਾਂਗੇ। ਉਹਨਾਂ ਨੇ ਫਿਰ ਕਿਹਾ ਸੀ ਕਿ ਅਸੀਂ ਨਹੀਂ ਮਸ਼ੀਨਰੀ ਹੈਗੀ ਅਜੇ ਅਵੇਲੇਬਲ ਨਹੀਂ ਹੈਗੀ, ਕਿੱਥੋਂ ਦੇ ਦਈਏ? ਉਹ ਕਹਿੰਦੇ ਵੀ ਤੁਸੀਂ ਕਿਸੇ ਨੂੰ ਚੁਕਾ ਚਕੂ ਕੇ ਸਾਰ ਲਓ। ਤੇ ਫਿਰ ਉਹ ਜਦੋਂ ਮਸ਼ੀਨਰੀ ਬਾਈ ਜੀ ਨਹੀਂ ਹੁੰਦੀ, ਅਵੇਲੇਬਲ ਨਹੀਂ ਹੁੰਦੀ, ਕਿਉਂਕਿ ਪਿੱਛੋਂ ਆਊਗੀ ਤਾਂ ਅਗਲੇ ਦੇਣਗੇ। ਤੇ ਇਸ ਕਰਕੇ ਫਿਰ ਜਿਹੜੇ ਫਿਰ ਅੱਗ ਲਾਉਂਦੇ ਉਹਨਾਂ ਦੀ ਫਿਰ ਮਜਬੂਰੀ ਬਣਦੀ ਆ, ਉੱਦਾਂ ਨਹੀਂ ਉਹਨਾਂ ਦਾ ਕਿਸੇ ਦਾ ਜੀਅ ਨਹੀਂ ਕਰਦਾ ਬਾਈ ਲਾਉਣ ਨੂੰ। ਤੇ ਕੋਈ ਚੱਕਰ ਨਹੀਂ ਆ, ਵਧੀਆ ਦੇਈ ਜਾਂਦਾ ਇੱਦਾਂ ਦੇ ਫੂਸ ਫਾਸ ਤੇ ਸਫਾਈ ਆ, ਜਿਵੇਂ ਮਾੜੇ ਮੋਟੇ ਜਿਹਾ ਹੈਗਾ ਆਏ, ਕੋਈ ਚੱਕਰ ਨਹੀਂ, ਵਧੀਆ ਸਫਾਈ ਦੇ ਰਿਹਾ ਹੈ, ਵਧੀਆ ਓਕੇ ਰਿਪੋਰਟ ਐ। ਲੱਖ ਦਾ ਝੋਟਾ ਬੁੱਕਦਾ ਇੱਕ ਹੀ ਅੱਧਾ ਕਿੱਲਾ ਥਾਂ ਦਾ ਬੀਜਿਆ ਚੱਲਿਆ ਵਾ। ਆ ਬੀਜ ਆ ਲਾਇਆ, ਖੁਦਾਈ ਲਾ ਕੇ ਪਾਇਆ ਸੀ ਬਾਈ। ਜਿੱਦਾਂ ਇੱਕ ਨਾ ਜੀ ਮਾਨ ਵਾਲਿਆਂ ਨੇ ਕੱਢਿਆ ਸੀ ਪੁਰਜਾ, ਉਹ ਬੜੀ ਵਧੀਆ ਮਸ਼ੀਨ, ਜਿੱਦਾਂ ਉਹ ਕਈਆਂ ਬਾਈਆਂ ਨੇ ਵੀਡੀਓ ਵੀ ਸ਼ੂਟ ਕਰੀ ਸੀ ਉਦੋਂ ਆਪਣਾ ਚੈਨਲ ਨਹੀਂ ਸੀ ਹੈਗਾ, ਤੇ ਉਹ ਉਹਦੇ ਵਾਂਗੂ ਸੀ, ਡੀਗਰ ਵਾਂਗੂ ਬਣੀ ਸੀ, ਲੰਬੀ ਜਿਹੀ ਮਸ਼ੀਨ ਸੀ। ਤੇ ਉਹ ਮੰਨ ਲਓ ਵੀ ਜਿੱਦਾਂ ਦਾ ਭਾਵੇਂ ਬਿਨਾਂ ਐਸ ਐਮ ਐਸ ਤੋਂ ਹੋਵੇ ਉਹ ਚੱਕ ਦਿੰਦੀ। ਜਿਹੜੇ ਬਾਈ ਉਹਨੂੰ ਵੀ ਲਿਆ ਕਰੋ ਹਨਾ। ਮੁੱਕਦਾ ਇਹ ਝੋਟਾ ਕਿੱਲਿਆਂ ਦੇ ਸ਼ੋਰ ਤੇ। ਖੇਤ ਸ਼ੁਰੂ ਕਰਤਾ ਬਜਾਨ ਦਾ। ਇਹ ਚ ਪਰਾਲ ਹੈਗਾ, ਇਹ ਚੋਂ ਵੀ ਗੁੱਜਰਾਂ ਨਹੀਂ ਚੱਕਿਆ, ਪਰ ਥੋੜਾ ਥੋੜਾ ਹੈਗਾ, ਜਿੱਦਾਂ ਢੇਰੀਆਂ ਵਿੱਚ ਬੁੱਚ ਖਿਲਾਰੀ ਜਾਣਨੇ ਆ, ਪੈਰ ਨਾਲ ਖਿਲਰ ਜਾਂਦੀਆਂ ਵਾ, ਖਿਲਾਰ ਲਓ ਫਿਰ। ਸੁਣਦਾ ਆੜਾ ਛਪੰਜਾ ਵੀਹ ਦਾ ਅੱਠ ਫੁੱਟ ਦੇ ਹੈਂ, ਏਦਾਂ ਆਹ ਜਿੱਦਾਂ ਨਾ ਆੜਾ, ਇਹਨੂੰ ਮਾੜਾ ਮੋਟਾ ਆਪ ਖਿਲਾਰ ਲਓ ਯਾਰ ਬਾਈ ਗਾੜੀ, ਫਿਰ ਕੀ ਆ, ਫੇ ਆਪਾਂ ਆਪ ਦਾ ਕੰਮ ਹੀ ਆ, ਕਿਸੇ ਦਾ ਥੋੜੀ ਹੁੰਦਾ। ਹਾਂ, ਅੱਜ ਦੋ ਕੁ ਕਿਲੇ ਹੀ ਜਿਹੜੇ ਵੀ ਖੇਤ ਬੀਜਾਂਗੇ, ਕਿਉਂਕਿ ਬਾਕੀ ਭਰੇ ਹੋਏ ਨੇ। ਉਹ ਸੋ ਜਿਹੜਾ ਆਹ ਪਹਿਲਾ ਮੀਂਹ ਨਹੀਂ ਪਿਆ ਦੋ ਕੁ ਦਿਨਾਂ ਦਾ, ਉਹ ਉਹਦੇ ਤੋਂ ਪਹਿਲੇ ਮੀਂਹ ਦੇ ਸੀ ਤੇ ਉਹ ਸੁੱਕ ਗਏ, ਪਾਣੀ ਖੇਤ ਪੀ ਗਏ। ਇਹ ਆਪਣਾ ਇੱਕ ਸੌ ਦਸ ਹੀ ਲੇਟ ਵੀ ਲਾਇਆ ਸੀ ਤੇ ਇਹ ਫਿਰ ਉਦੋਂ ਪਾਣੀ ਨੂੰ ਦਿੱਤਾ ਸੀ, ਉੱਤੋਂ ਪੈ ਗਿਆ ਸੀ ਮੀਂਹ ਤੇ ਇਹਦੇ ਵਿੱਚ ਤਾਂ ਗਿੱਲ ਰਹੀ ਆ। ਆਪਾਂ ਖਿਲਾਰੀ ਜਾਂਦੇ ਆ, ਆਵੇ ਪੈਰ ਪੂਰ ਮਾਰ ਲਈਦਾ, ਮਾਰ ਲਈ ਜਿੰਨੇ ਹੱਥ ਮਾਰ, ਤੇ ਚੱਲ ਇਹਨਾਂ ਸਫਾਈ ਆਜੂ, ਕਣਕ ਦੀ ਬਜਾਂਦ ਹੋ ਜੂ ਹਨਾ। ਯਾਰ ਆਪਣਾ ਕੰਮ ਕਰਨ 'ਚ ਕੋਈ ਸ਼ਰਮ ਥੋੜੀ ਹੁੰਦੀ ਹੈ, ਫਿਰ ਕੀ ਆ, ਕਰੋ। ਆਪਾਂ ਮਜ਼ਦੂਰ ਵੀ ਤਾਂ ਲਾਉਣਾ ਹੀ ਆ, ਨਾਲੇ ਦਿਹਾੜੀ ਦੇਣੀ, ਨਾਲੇ ਬਾਈ ਸਰੀਰ ਤੰਦਰੁਸਤ ਰਹਿੰਦਾ, ਆਪ ਦਾ ਕੰਮ ਕਰਿਆ ਕਰੋ। ਬਾਹਰ ਜਾ ਕੇ ਵੀ ਤਾਂ ਆਪਾਂ ਕਰਦੇ ਹੀ ਆ ਬਾਰਾਂ ਬਾਰਾਂ ਘੰਟੇ, ਤੇਰਾਂ ਤੇਰਾਂ, ਤੇ ਫਿਰ ਆਪ ਦਾ ਕੰਮ ਕਰਦੇ ਆ ਕਾਹਦੀ ਸ਼ਰਮ ਹਨਾ, ਠੀਕ ਕਿ ਨਹੀਂ? ਤੇ ਕੋਈ ਚੱਕਰ ਨਹੀਂ, ਆਪਦੇ ਕੰਮ ਨੂੰ ਕਰੋ। ਉੱਥੇ ਵੀ ਆਪਾਂ ਸ਼ਿਫਟਾਂ 'ਚ ਕਰਨਾ ਤੇ ਤੁਸੀਂ ਆਪ ਦਾ ਕਰੋ, ਨਾਲੇ ਤੁਹਾਡੀ ਉਹ ਪੈਸੇ ਸੇਫ, ਪੈਸੇ ਬਚਣਗੇ ਹਨਾ, ਤੇ ਨਾਲੇ ਸਰੀਰ ਸਹੀ ਰਹਿੰਦਾ, ਬਿਮਾਰੀ ਨਹੀਂ ਲੱਗਦੀ। ਆਵੇ ਬਜਾਂਦ ਚੱਲੀ ਜਾਂਦੀ ਆ ਤੇ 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 ਬਾਈ ਜਿਹੜਾ ਹੁੰਦਾ ਨਾ ਮੰਨ ਲਓ ਚੂਹਾ, ਚੂਹਾ ਨਾ ਫੇਰ ਉਹ ਕਟਰ ਜਿਹੜਾ ਆਪਾਂ ਚੂਹਾ ਕਹਿ ਦਿੰਦੇ ਆ, ਜਿਹਨੂੰ ਕੋਈ ਰੀਪਰ ਵੀ ਕਹਿ ਦਿੰਦਾ, ਕਟਰ ਵੀ ਕਹਿ ਦਿੰਦਾ, ਟੋਕਾ ਕਹਿ ਦਿੰਦੇ, ਉਹ ਨਾ ਫੇਰੋ, ਉਹਦਾ ਨੁਕਸਾਨ ਜੇ, ਉਹਦੇ ਨਾਲ ਨਾ ਫਾਇਦਾ ਨਹੀਂ। ਉੱਪਰਲਾ ਫੂਸ ਜਿਹੜਾ ਨਾ ਉਹ ਕਿਸੇ ਨੂੰ ਚੁਕਾ ਚਕੂ ਦੋ ਜਾਂ ਆਪ ਹੀ ਚੁੱਕ ਕੇ ਹਲਾਂ ਹੁਲਾਂ ਨਾਲ ਸਾਈਡ ਤੇ ਲਾ ਲਓ ਯਾਰ। ਤੇ ਕਿਸੇ ਨੂੰ ਕਹਿ ਤੂੰ ਜਿਹੜੇ ਜਿਹਨੂੰ ਪੱਠਿਆਂ ਦੀ ਲੋੜ ਆ ਨਾ, ਤੇ ਭਾਈ ਤੈਨੂੰ ਅਸੀਂ ਕੱਢ ਦਿੰਨੇ ਹਲਾਂ ਹੁਲਾਂ ਨਾ, ਤੇ ਤੂੰ ਲੈ ਜਾ। ਉਹ ਜਿਹੜਾ ਥੱਲੇ ਵਾਲੇ ਮੁੱਢ ਆ ਨਾ, ਜਿਹੜੇ ਆਪਾਂ ਟੋਕਾ ਫੇਰ ਲੈਂਦੇ ਆ, ਜਿਹਨੂੰ ਆਪਾਂ ਕਟਰ ਕਹਿੰਦੇ ਚੂਹਾ, ਉਹ ਫਾਇਦਾ ਨਹੀਂ। ਉੱਤੇ ਭਾਵੇਂ Superseeder ਤੇ ਬਾਜਨ ਰੱਖ ਲਓ, ਤਾਂ ਵੀ ਤੜਫਦਾ। ਮੈਂ ਵੀਡੀਓ ਦੇਖਦਾ ਰਹੀ ਨਾ, ਉਹੋ ਜਿਹੀ ਗੱਲ ਨਹੀਂ ਬਣਦੀ। ਜਾਂ ਫਿਰ ਮਲਚਰ ਫੇਰੋ ਹਨਾ, ਤੇ ਮਲਚਰ ਫੇਰਨਾ ਪੈਂਦਾ ਵਾ। ਤੇ ਉਹਦੇ ਨਾਲੋਂ ਤੁਸੀਂ ਇਹ ਆ ਕਿ ਜੇ ਤੇ ਬੈਸਟ ਹੋਵੇ ਉਹ ਜਿਹੜਾ ਐਸ ਐਮ ਐਸ ਵਾਲੀ ਤੋਂ ਵਢਾਓ, ਫੇਰ ਉਹਦਾ ਹੱਲ ਆ। ਫੇਰ ਉੱਤੇ Superseeder ਫੇਰ ਲਓ, ਭਾਵੇਂ ਛਿੱਟੇ ਵਾਲੀ ਤਮੀਆਂ ਨਾਲ ਵਾਹ ਲਓ, ਉਹ ਪਰਫਾਰਮੈਂਸ ਵਧੀਆ ਦੇ ਜਾਂਦਾ। ਬਾਈ ਜੀ ਵੇਖੋ ਉੱਤੇ ਚਾਰ ਪੰਜ ਸੌ ਰੁਪਈਆ ਵੱਧ ਵੀ ਮਸ਼ੀਨ ਵਾਲਾ ਲੈ ਲੈਣਾ ਤੇ ਉਹ ਆਪਾਂ ਨੂੰ ਫਾਇਦਾ ਦੇ ਜੂ। ਆਪ ਖਿਲਾਰ ਲਾ ਮੈਂ ਢੇਰੀਆਂ ਢੇਰੀਆਂ ਖਿਲਾਰੀ ਜਾਂਦਾ, ਫਿਰ ਉੱਤੇ ਲੱਗੂਗੀ ਨਾ, ਲੱਗਦਾ ਨਹੀਂ ਉਹ Superseeder. ਇਹ ਗੱਲ ਆ। ਸੋ ਐਦਾਂ ਦੇ ਹਾਲਾਤ ਹੋਏ ਪਏ ਆ ਬਾਈ, ਸਵੇਰ ਦਾ ਲਿਬੜਿਆ ਤਿਬੜਿਆ, ਹੱਥ ਵੀ ਆਵੇ ਦਵਾਈ ਲੱਗੀ, ਧੋਤੇ ਵੀ ਉਹ ਇਹੋ ਜਿਹੀ ਆ। ਆਵੇ ਟਰੈਕਟਰ ਖੜਾਇਆ, ਬਜਾਨ ਚੱਲੀ ਜਾਂਦੀ ਆ। ਇਸ ਲੈਂਡ ਫੋਰਸ ਦਾ ਵਾ, ਉਹ ਵੀ ਆਪ ਦਾ ਹੀ ਆ ਚਾਚੇ ਦਾ ਟਰੈਕਟਰ। ਉਹਦਾ ਨਾ ਫਿਲਟਰ ਚੋਕ ਹੋਇਆ ਸੀ ਲਿਫਟ ਵਾਲਾ ਸਾਲੇ ਦਾ, ਉਹ ਪਾ ਲਿਆ ਲਿਆ ਕੇ ਸੀ ਐਨ ਐਚ ਦਾ। ਬਾਈ ਕੰਪਨੀ ਵਾਲਿਆਂ ਨੇ ਇੱਕ ਬੇਨਤੀ, ਜਿੱਦਾਂ ਇਦਾਂ ਹੁਣ ਬਜਾਨ ਚੱਲਦੀ ਆ, ਸਾਥ ਦਿਆ ਕਰੋ ਪੂਰਾ ਹੈਂ। ਜੱਟ ਬਹੁਤ ਗੁੱਡ ਬੱਚਾ, ਪਰਫਾਰਮੈਂਸ ਬੈਸਟ। ਆਹ ਵੀ ਦਾ ਆਹ ਸੋਲਾਂ ਵਾ ਅੱਜ ਪਿੱਛੇ ਹੋ ਗਏ। ਬਾਬਾ ਦੂਜਾ ਇੱਕ ਨੰਬਰ ਸਫਾਈ ਆ ਰਹੀ ਆ। ਚਲੋ ਠੀਕ ਆ, ਸਾਥ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਵੀਰੇ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।